ਇੱਕ ਦਿਨ ਗੁਰੂ ਜੀ ਦੇ ਦਰਬਾਰ ਵਿੱਚ ਇੱਕ ਬਹੌੜੂ ਨਾਮ ਦਾ ਸੁਨਿਆਰਾ ਆਇਆ। ਗੁਰੂ ਜੀ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਆਪ ਜੀ ਦੇ ਸਾਹਮਣੇ ਹੀ ਖੜੋਤਾ ਰਿਹਾ। ਗੁਰੂ ਜੀ ਨੇ ਪੁੱਛਿਆ, ਬਹੌੜੂ, ਸੱਚ ਦੱਸ ਤੂੰ ਕੀ ਕੰਮ ਕਰਦਾ ਹੈ? ਬਹੌੜੂ ਨੇ ਕਿਹਾ, ਗੁਰੂ ਜੀ, ਮੈਂ ਸੁਨਿਆਰੇ ਦਾ ਕੰਮ ਕਰਕੇ ਉਪਜੀਵਿਕਾ ਕਮਾਉਂਦਾ ਹਾਂ। ਗੁਰੂ ਜੀ ਨੇ ਕਿਹਾ, ਕਿਰਤ ਭਾਵੇਂ ਕੋਈ ਹੋਵੇ ਪਰ ਵੱਲ ਛਲ ਰਹਿਤ ਪ੍ਰੇਮ ਦੀ ਹੋਣੀ ਚਾਹੀਦੀ ਹੈ। ਦਸਾਂ ਨੋਹਾਂ ਦੀ ਧਰਮ ਦੀ ਕਮਾਈ ਵਿੱਚੋਂ ਜਿਹੜਾ ਪ੍ਰਭੂ ਨਮਿਤ ਕੁਛ ਦੇ ਕੇ ਖਾਂਦਾ ਹੈ, ਉਸ ਦਾ ਮਨ ਨਿਰਮਲ ਹੋ ਜਾਂਦਾ ਹੈ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਬਹੋੜੂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਬਹੁਤ ਅਪਰਾਧੀ ਹਾਂ ਜੋ ਸਦਾ ਹੀ ਪਾਪ ਦੀ ਕਮਾਈ ਕਰਕੇ ਖਾਂਦਾ ਹਾਂ। ਮੇਰੇ ਮਾਤਾ ਪਿਤਾ ਵੀ ਮੇਰੇ ਪਾਸੋਂ ਕੋਈ ਗਹਿਣਾ ਕਢਵਾਉਣ ਤਾਂ ਮੈਂ ਉਸ ਵਿੱਚੋਂ ਵੀ ਚੌਥਾ ਹਿੱਸਾ ਟੁੱਕ ਲੈਂਦਾ ਹਾਂ। ਹੋਰ ਗਾਹਕਾਂ ਦੀ ਕਿਹੜੀ ਗੱਲ ਕਰਾਂ, ਜਿਤਨਾ ਹੋ ਸਕੇ ਮੈਂ ਉਤਨਾ ਹੀ ਟੁੱਕ ਲੈਂਦਾ ਹਾਂ। ਆਪ ਪਤਿਤਾਂ ਦਾ ਉਧਾਰ ਕਰਨ ਵਾਲੇ ਹੋ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਮੇਰਾ ਵੀ ਉਧਾਰ ਕਰੋ। ਬਹੌੜੂ ਦੀ ਸੱਚੀ ਗੱਲ ਸੁਣ ਕੇ ਗੁਰੂ ਜੀ ਨੇ ਉਸ ਨੂੰ ਕਿਹਾ, ਇਹ ਤੂੰ ਜੋ ਪਾਪ ਦੀ ਕਮਾਈ ਕਰਕੇ ਧਨ ਇਕੱਠਾ ਕਰ ਰਿਹਾ ਹੈ, ਅੰਤ ਨੂੰ ਇਸ ਨੇ ਤੇਰੇ ਸਹਾਈ ਨਹੀਂ ਹੋਣਾ, ਪਰੰਤੂ ਜੋ ਤੂੰ ਪਾਪ ਪੁੰਨ ਦੇ ਕਰਮ ਕਰਦਾ ਹੈ, ਇੰਨਾ ਹੀ ਤੇਰੇ ਨਾਲ ਜਾਣਾ ਹੈ। ਬੁਰੇ ਕਰਮਾਂ ਦਾ ਫਲ ਤੈਨੂੰ ਬਹੁਤ ਦੁੱਖ ਭੋਗਣਾ ਪਵੇਗਾ ਤੇ ਫਿਰ ਤੂੰ ਪਛਤਾਵੇਂਗਾ ਕਿ ਇਹ ਅਧਰਮ ਦੇ ਕਰਮ ਕਿਉਂ ਕੀਤੇ। ਇਸ ਵਾਸਤੇ ਸਤਨਾਮ ਦਾ ਸਿਮਰਨ ਰਾਤ ਦਿਨ ਕਰਿਆ ਕਰ, ਦੁਨੀਆ ਦੇ ਪਦਾਰਥਾਂ ਦਾ ਮੋਹ ਤਿਆਗ ਕੇ ਫਿਰ ਸਤ ਸੰਗਤ ਕਰਿਆ ਕਰ ਅਤੇ ਧਰਮ ਦੀ ਉਪਜੀਵਿਕਾ ਕਰਕੇ ਉਮਰ ਬਤੀਤ ਕਰ। ਸਤਿਗੁਰੂ ਜੀ ਦੇ ਰਸੀਲੇ ਬਚਨ ਸੁਣ ਕੇ ਭਾਈ ਬਹੌੜੂ ਤਨ ਮਨ ਕਰਕੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਇੱਕ ਦਿਨ ਗੁਰੂ ਜੀ ਨੇ ਬਹੌੜੂ ਨੂੰ ਕਿਹਾ ਕਿ ਹੁਣ ਤੂੰ ਆਪਣੇ ਘਰ ਚਲਿਆ ਜਾ ਤੇ ਸਤ ਸੰਗਤ ਕਰਨੀ ਅਤੇ ਸਤਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦੇ। ਭਾਈ ਬਹੌੜੂ ਨੇ ਬੇਨਤੀ ਕੀਤੀ, ਮਹਾਰਾਜ, ਹੁਣ ਮੈਂ ਕਿਹੜਾ ਰੁਜ਼ਗਾਰ ਕਰਿਆ ਕਰਾਂ ਜਿਸ ਨਾਲ ਮੈਨੂੰ ਕੋਈ ਪਾਪ ਨਾ ਲੱਗੇ? ਗੁਰੂ ਜੀ ਨੇ ਕਿਹਾ ਕਿ ਪਿਤਾ ਪੁਰਖੀ ਦੇ ਸੁਨਿਆਰੇ ਦੇ ਕੰਮ ਵਿੱਚੋਂ ਜੋ ਚੋਰੀ ਕਰਦਾ ਹੈ, ਇਸ ਨੂੰ ਛੱਡ ਦੇਣਾ ਅਤੇ ਆਪਣੀ ਨੇਕ ਕਮਾਈ ਵਿੱਚੋਂ ਭੁੱਖੇ ਪਿਆਸੇ ਨੂੰ ਅੰਨ ਜਲ ਦੇਣਾ, ਦੁੱਖ ਸੁੱਖ ਵਿੱਚ ਪ੍ਰਭੂ ਦਾ ਭਾਣਾ ਮੰਨਣਾ ਅਤੇ ਸਦਾ ਨਿਰਹੰਕਾਰ ਨਿਰਮਾਣ ਰਹਿਣਾ। ਇਸ ਤਰ੍ਹਾਂ ਸਤਿਗੁਰ ਜੀ ਤੋਂ ਨਾਮਦਾਨ ਦੀ ਬਖਸ਼ਿਸ਼ ਅਤੇ ਨੇਕ ਕਮਾਈ ਦਾ ਉਪਦੇਸ਼ ਲੈ ਕੇ ਭਾਈ ਬਹੌੜੂ ਘਰ ਚਲਿਆ ਗਿਆ ਅਤੇ ਸਦਾ ਗੁਰੂ ਪ੍ਰੇਮ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗਾ। ਭਾਈ ਬਹੌੜੂ ਨੂੰ ਨਿਹਾਲ ਕਰਕੇ ਗੁਰੂ ਜੀ ਗੋਇੰਦਵਾਲ ਤੋਂ ਅੰਮ੍ਰਿਤਸਰ ਆ ਕੇ ਫਿਰ ਸਰੋਵਰ ਨੂੰ ਉਸਾਰਨ ਵਿੱਚ ਲੱਗ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਤਰ੍ਹਾਂ ਸਤਨਾਮ ਦਾ ਉਪਦੇਸ਼ ਦੇ ਕੇ ਅਨੇਕਾਂ ਨੂੰ ਸਿੱਖੀ ਦਾਨ ਬਖਸ਼ਿਆ। ਇਸ ਨਾਲ ਗੁਰੂ ਜੀ ਦੀ ਕੀਰਤੀ ਬਹੁਤ ਦੂਰ ਦੂਰ ਤੱਕ ਫੈਲ ਗਈ, ਜਿਸ ਨੂੰ ਸੁਣ ਸੁਣ ਕੇ ਨਿਤ ਪ੍ਰਤੀ ਸਿੱਖ ਵਧੇਰੇ ਗਿਣਤੀ ਵਿੱਚ ਆਣ ਕੇ ਸ੍ਰੀ ਅੰਮ੍ਰਿਤਸਰ ਸਰੋਵਰ ਦੀ ਕਾਰ ਸੇਵਾ ਵਿੱਚ ਲੱਗ ਜਾਂਦੇ।
ਕੁਝ ਸਮਾਣੇ ਸਿੱਖ ਇੱਟਾਂ ਪਕਾਉਣ ਵਾਸਤੇ ਆਵੇ ਤਿਆਰ ਕਰਨ ਲੱਗ ਗਏ ਅਤੇ ਕੁਝ ਚਿਕਨੀ ਮਿੱਟੀ ਦੀਆਂ ਇੱਟਾਂ ਪੱਥਣ ਲੱਗ ਗਏ। ਕਈ ਸਿੱਖ ਆਵੇ ਪਕਾਉਣ ਵਾਸਤੇ ਲੱਕੜਾਂ, ਕੂੜਾ ਅਤੇ ਹੋਰ ਸਮਾਨ ਇਕੱਠਾ ਕਰੀ ਜਾਂਦੇ। ਸਭ ਕੋਈ ਬੜੇ ਪ੍ਰੇਮ ਤੇ ਸ਼ਰਧਾ ਨਾਲ ਸੇਵਾ ਕਰਕੇ ਆਪਣਾ ਜਨਮ ਸਫਲਾ ਸਮਝਦਾ। ਸ਼੍ਰੀ ਸਤਿਗੁਰ ਜੀ ਹਰ ਇੱਕ ਸਿੱਖ ਦੀ ਕਾਮਨਾ ਪੂਰੀ ਕਰਕੇ ਉਸ ਨੂੰ ਦੁੱਧ, ਪੁੱਤ, ਧਨ, ਮਾਲ ਦੀਆਂ ਬਖਸ਼ਿਸ਼ਾਂ ਕਰਦੇ। ਇਸ ਤਰ੍ਹਾਂ ਧਨੀ, ਕੇਪ, ਪੋਠੋਹਾਰ, ਤਖਤ ਹਜ਼ਾਰਾ, ਛੱਛ ਹਜ਼ਾਰਾ, ਕਾਬਲ, ਕੰਧਾਰ, ਪਿਸ਼ੌਰ, ਬਲਖ ਬੁਖਾਰਾ ਅਤੇ ਮੁਲਤਾਨ ਆਦਿ ਦੂਰ ਦੂਰ ਪ੍ਰਦੇਸ਼ਾਂ ਤੋਂ ਸਿੱਖ ਛੇ ਮਹੀਨੇ ਜਾਂ ਸਾਲ ਪਿੱਛੋਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੇ ਅਤੇ ਕੁਝ ਦਿਨ ਸਰੋਵਰ ਦੀ ਸੇਵਾ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਘਰਾਂ ਨੂੰ ਵਾਪਸ ਜਾਂਦੇ। ਕਈ ਸਿੱਖਾਂ ਦੇ ਪੁੱਤ ਪੋਤਰਿਆਂ ਨੂੰ ਗੁਰੂ ਜੀ ਨੇ ਦੁਕਾਨਾਂ ਪਵਾ ਦਿੱਤੀਆਂ ਅਤੇ ਉਸ ਬਾਜ਼ਾਰ ਦਾ ਨਾਮ ਗੁਰੂ ਕਾ ਬਾਜ਼ਾਰ ਪ੍ਰਸਿੱਧ ਹੋਇਆ। ਇਸ ਤਰ੍ਹਾਂ ਗੁਰੂ ਚੱਕ ਦੀ ਰੌਣਕ ਬਹੁਤ ਵੱਧ ਗਈ। ਇਉਂ ਹਜ਼ਾਰਾਂ ਸਿੱਖ ਗੁਰੂ ਜੀ ਪਾਸ ਨਿਤ ਪ੍ਰਤੀ ਦਿਨ ਆਉਂਦੇ ਜਾਂਦੇ ਰਹਿੰਦੇ। ਇੱਕ ਦਿਨ ਫਫੜੇ ਭਾਈ ਕੇ ਤਹਿਸੀਲ ਬਰਨਾਲਾ ਦਾ ਰਹਿਣ ਵਾਲਾ ਭਾਈ ਬਹਿਲੋ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਬਹਿਲੋ ਸਖੀ ਸਰਵਰ ਦਾ ਚੇਲਾ ਹੋਣ ਕਰਕੇ ਭਰਾਈਆਂ ਦਾ ਭੇਸ ਰੱਖਦਾ ਸੀ ਅਤੇ ਆਪਣੇ ਨਾਲ ਸੰਗ ਲੈ ਕੇ ਨਿਗਾਹੇ ਪੀਰ ਅਸਥਾਨ ਧੌਂਕਲ ਦੀ ਯਾਤਰਾ ਕਰਨ ਜਾਂਦਾ ਹੁੰਦਾ ਸੀ। ਭਾਈ ਬਹਿਲੋ ਆਪਣੇ ਇਲਾਕੇ ਮਲਵਈ ਸਿੱਖਾਂ ਪਾਸੋਂ ਸਤਿਗੁਰੂ ਜੀ ਦੀ ਮਹਿਮਾ ਵੀ ਸੁਣਦਾ ਹੁੰਦਾ ਸੀ ਅਤੇ ਕਈ ਵਾਰ ਉਸ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਵੀ ਪ੍ਰਬਲ ਹੋ ਉੱਠਦੀ ਸੀ, ਪਰ ਉਹ ਆਪਣੇ ਸੰਗੀਆਂ ਸਾਥੀਆਂ ਤੋਂ ਸ਼ਰਮ ਕਰਕੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਤੋਂ ਸੰਕੋਚ ਕਰਕੇ ਚੁੱਪ ਕਰ ਰਹਿੰਦਾ ਸੀ। ਪਰ ਇੱਕ ਦਿਨ ਬਹੁਤ ਸੋਚ ਉਪਰੰਤ ਉਸ ਦੇ ਮਨ ਨੇ ਵਲਵਲਾ ਖਾ ਕੇ ਗੁਰੂ ਜੀ ਦੇ ਦਰਸ਼ਨਾਂ ਦਾ ਪੱਕਾ ਨਿਸ਼ਚਾ ਕਰ ਲਿਆ। ਜਦ ਉਹ ਇਸ ਤਰ੍ਹਾਂ ਨਿਸ਼ਚਾ ਕਰਕੇ ਘਰ ਤੋਂ ਤੁਰਨ ਲੱਗਾ ਤਾਂ ਉਸ ਨੂੰ ਫੇਰ ਆਪਣੇ ਮੰਨੇ ਹੋਏ ਪੀਰ ਸਖੀ ਸਰਵਰ ਤੋਂ ਡਰ ਲੱਗਣ ਲੱਗ ਗਿਆ, ਜਿਸ ਕਰਕੇ ਉਸ ਨੇ ਇਸ ਡਰ ਨੂੰ ਦੂਰ ਕਰਨ ਵਾਸਤੇ ਮਨ ਵਿੱਚ ਇਹ ਮਨੌਤ ਮੰਨ ਲਈ ਕਿ ਜੇਕਰ ਸਤਲੁਜ ਦਰਿਆ ਤੇ ਪਹੁੰਚਣ ਤੱਕ ਪੀਰ ਮੈਨੂੰ ਆਪਣੀ ਸ਼ਕਤੀ ਨਾਲ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਰੋਕ ਲਵੇ ਤਾਂ ਫਿਰ ਮੈਂ ਗੁਰੂ ਜੀ ਪਾਸ ਨਹੀਂ ਜਾਵਾਂਗਾ ਅਤੇ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਮੈਂ ਬਿਨਾਂ ਕਿਸੇ ਵਿਘਨ ਦੇ ਅਤੇ ਬਿਨਾਂ ਕਿਸੇ ਸੁਪਨੇ ਦੇ ਸਤਲੁਜ ਤੇ ਪਹੁੰਚ ਗਿਆ ਤਾਂ ਇਹ ਸਖੀ ਸਰਵਰ ਪੀਰ ਵਾਲਾ ਸਾਰਾ ਭੇਸ ਮੈਂ ਦਰਿਆ ਦੀ ਭੇਟਾ ਕਰ ਦਿਆਂਗਾ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਹਾਜ਼ਰ ਹੋ ਜਾਵਾਂਗਾ। ਜਦ ਬਹਿਲੋ ਇਸ ਤਰ੍ਹਾਂ ਦੁਚਿੱਤਾ ਹੋ ਕੇ ਹੌਲੀ-ਹੌਲੀ ਚੱਲ ਕੇ ਸਤਲੁਜ ਦੇ ਕਿਨਾਰੇ ਤੇ ਪਹੁੰਚਿਆ ਤਾਂ ਉਸਨੇ ਇਸ਼ਨਾਨ ਕਰਕੇ ਕੁਝ ਭੋਜਨ ਖਾਧਾ ਅਤੇ ਉਪਰੰਤ ਦਰਿਆ ਪਾਰ ਕਰਨ ਵਾਸਤੇ ਬੇੜੀ ਵਿੱਚ ਬੈਠ ਗਿਆ। ਦਰਿਆ ਦੇ ਅੱਧ ਵਿਚਕਾਰ ਜਾ ਕੇ ਜਦ ਉਸਨੇ ਵੇਖਿਆ ਕਿ ਗੁਰੂ ਜੀ ਪਾਸ ਜਾਣ ਤੋਂ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਤਾਂ ਉਸਨੇ ਪੀਰ ਦਾ ਪਹਿਰਾਵਾ, ਖੁੰਡੀ ਤੇ ਖੱਲੜੀ ਆਦਿ ਦਰਿਆ ਦੇ ਵਿੱਚ ਵਗਾ ਮਾਰੇ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਿਆ।
ਸਤਿਗੁਰ ਜੀ ਉਸ ਸਮੇਂ ਸਰੋਵਰ ਦੀ ਪੁਟਾਈ ਕਰਾ ਰਹੇ ਸਨ। ਭਾਈ ਬਹਿਲੋ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ, ਮਹਾਰਾਜ, ਆਪਣੇ ਨਾਮ ਦੀ ਲਾਜ ਰੱਖੋ, ਮੈਂ ਆਪ ਜੀ ਦੇ ਆਸਰੇ ਹੀ ਆਇਆ ਹਾਂ, ਮੈਨੂੰ ਆਪਣੀ ਸੇਵਾ ਵਿੱਚ ਲਾ ਲਵੋ। ਬਹਿਲੋ ਦੀ ਪ੍ਰੇਮਮਈ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਸ਼ਰਧਾ ਨਾਲ ਹੀ ਸਾਰੇ ਕਾਰਜ ਹੁੰਦੇ ਹਨ, ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨੀ ਚਾਹੀਦੀ ਹੈ, ਫਿਰ ਸਾਰੇ ਮਨ ਬਾਂਛਤ ਫਲ ਪ੍ਰਾਪਤ ਹੋ ਜਾਂਦੇ ਹਨ। ਇਹ ਸੁਝਾਅ ਦੇ ਕੇ ਗੁਰੂ ਜੀ ਨੇ ਉਸ ਨੂੰ ਇੱਟਾਂ ਦੇ ਆਵਿਆਂ ਦੇ ਕੰਮ ਤੇ ਲਾ ਦਿੱਤਾ ਅਤੇ ਜਿਸ ਤਰ੍ਹਾਂ ਹੋਰ ਮਜ਼ਦੂਰਾਂ ਨੂੰ ਦਿਹਾੜੀ ਮਿਲਦੀ ਸੀ, ਉਸ ਨੂੰ ਵੀ ਦੇਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਬਹਿਲੋ ਬੜਾ ਪ੍ਰਸੰਨ ਹੋ ਕੇ ਹੋਰ ਸਿੱਖਾਂ ਨਾਲ ਮਿਲ ਕੇ ਸੇਵਾ ਕਰਨ ਲੱਗ ਪਿਆ। ਸਾਰਾ ਦਿਨ ਸੇਵਾ ਕਰਕੇ ਸਿੱਖਾਂ ਦੇ ਡੇਰਿਆਂ ਤੋਂ ਪ੍ਰਸ਼ਾਦ ਮੰਗ ਕੇ ਖਾ ਲੈਂਦਾ ਅਤੇ ਰਾਤ ਨੂੰ ਆਰਾਮ ਕਰਕੇ ਸਵੇਰੇ ਫੇਰ ਕੰਮ ਵਿੱਚ ਲੱਗ ਜਾਂਦਾ। ਇੱਕ ਦਿਨ ਭਾਈ ਬਹਿਲੋ ਨੇ ਸਿੱਖਾਂ ਤੋਂ ਪੁੱਛਿਆ ਕਿ ਇੱਟਾਂ ਕਿਸ ਚੀਜ਼ ਨਾਲ ਚੰਗੀਆਂ ਪੱਕਦੀਆਂ ਹਨ? ਤਦ ਇੱਕ ਸਿੱਖ ਨੇ ਦੱਸਿਆ ਕਿ ਜੇਕਰ ਆਵੇ ਵਿੱਚ ਵਿਸ਼ਟਾ ਪਾਇਆ ਜਾਵੇ ਤਾਂ ਇੱਟਾਂ ਬੜੀਆਂ ਲਾਲ ਹੋ ਕੇ ਪੱਕਦੀਆਂ ਹਨ। ਬਹਿਲੋ ਨੇ ਇਹ ਗੱਲ ਸੁਣ ਕੇ ਬਹੁਤ ਸਾਰੇ ਹਰੀਜਨਾਂ ਨੂੰ ਪ੍ਰੇਰ ਕੇ ਖੋਤੇ ਤੇ ਗੱਡੇ ਲਾ ਕੇ ਅਤੇ ਆਪ ਟੋਕਰੀਆਂ ਵਿੱਚ ਸਿਰ ਤੇ ਚੁੱਕ ਕੇ ਕੂੜਾ ਤੇ ਵਿਸ਼ਟਾ ਆਦਿ ਢੇਰਾਂ ਦੇ ਢੇਰ ਇੱਟਾਂ ਦੇ ਚੁਫੇਰੇ ਪਾ ਦਿੱਤੇ। ਇਸੇ ਤਰ੍ਹਾਂ ਜਦ ਇੱਟਾਂ ਪੱਕ ਕੇ ਤਿਆਰ ਹੋਈਆਂ ਤਾਂ ਉਹਨਾਂ ਨੂੰ ਬਹੁਤ ਸੁੰਦਰ ਤੇ ਲਾਲ ਵੇਖ ਕੇ ਬਹਿਲੋ ਬੜਾ ਖੁਸ਼ ਹੋਇਆ। ਜਦ ਗੁਰੂ ਜੀ ਨੇ ਭਾਈ ਬਹਿਲੋ ਦੀ ਅਣਥੱਕ ਤੇ ਨਿਸ਼ਕਾਮ ਸੇਵਾ ਦੇ ਕਾਰਨ ਇੱਟਾਂ ਇਤਨੀਆਂ ਚੰਗੀਆਂ ਪੱਕੀਆਂ ਵੇਖੀਆਂ ਤਾਂ ਆਪ ਜੀ ਨੇ ਬਹੁਤ ਪ੍ਰਸੰਨ ਹੋ ਕੇ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਤੇ ਇਹਨਾਂ ਬਚਨਾਂ ਨਾਲ ਭਾਈ ਬਹਿਲੋ ਦੀਆਂ ਵਿਸ਼ੇ ਵਾਸ਼ਨਾ ਖਤਮ ਹੋ ਗਈਆਂ ਤੇ ਮਨ ਨਿਰਮਲ ਹੋ ਗਿਆ। ਇੱਕ ਦਿਨ ਲਾਂਗਰੀ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਅੱਜ ਲੰਗਰ ਵਿੱਚ ਆਟਾ ਨਹੀਂ ਹੈ, ਲੰਗਰ ਤਿਆਰ ਨਹੀਂ ਹੋਇਆ, ਲੰਗਰ ਦੀ ਰਸਦ ਦਾ ਪ੍ਰਬੰਧ ਛੇਤੀ ਕਰਵਾ ਦਿਓ। ਲਾਂਗਰੀ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਸਿੱਖਾਂ ਪ੍ਰਤੀ ਆਖਿਆ ਕਿ ਲੰਗਰ ਦੀ ਰਸਦ ਦਾ ਕੋਈ ਸਿੱਖ ਛੇਤੀ ਪ੍ਰਬੰਧ ਕਰੋ। ਤਦ ਭਾਈ ਬਹਿਲੋ ਨੇ ਕਿਹਾ, ਮਹਾਰਾਜ, ਜੋ ਆਪ ਜੀ ਮੈਨੂੰ ਮਜ਼ਦੂਰੀ ਦਿੰਦੇ ਰਹੇ ਹੋ ਉਹ ਸਭ ਮੈਂ ਇਕੱਠੀ ਕਰਕੇ ਰੱਖੀ ਹੋਈ ਹੈ, ਉਸ ਦੀ ਰਸਦ ਲੈ ਕੇ ਲੰਗਰ ਤਿਆਰ ਕਰਵਾ ਦਿਓ, ਮੈਂ ਸਭ ਤੁਹਾਡਾ ਦਿੱਤਾ ਹੀ ਖਾਂਦਾ ਹਾਂ। ਭਾਈ ਬਹਿਲੋ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਹੇ ਸਿੱਖ, ਹੁਣ ਤੂੰ ਘਰ ਘਰ ਤੋਂ ਮੰਗ ਕੇ ਰੋਟੀ ਨਾ ਖਾਇਆ ਕਰ, ਹੁਣ ਲੰਗਰ ਤੋਂ ਭੋਜਨ ਕਰਿਆ ਕਰ। ਜਦ ਤੂੰ ਘਰਾਂ ਤੋਂ ਰੋਟੀ ਮੰਗ ਕੇ ਖਾਣ ਲੱਗਾ, ਵਾਹਿਗੁਰੂ ਆਖ ਕੇ ਸਾਨੂੰ ਗਰਾਹੀ ਅਰਪਦਾ ਹੈ, ਤਾਂ ਉਹ ਮੰਗਿਆ ਹੋਇਆ ਭੋਜਨ ਸਾਨੂੰ ਪ੍ਰਾਪਤ ਆਣ ਹੁੰਦਾ ਹੈ। ਹੁਣ ਤੂੰ ਮੰਗ ਕੇ ਖਾਣਾ ਛੱਡ ਦੇ ਤੇ ਗੁਰੂ ਕੇ ਲੰਗਰ ਵਿੱਚੋਂ ਛਕਿਆ ਕਰ। ਭਾਈ ਬਹਿਲੋ ਗੁਰੂ ਜੀ ਦਾ ਹੁਕਮ ਮੰਨ ਕੇ ਲੰਗਰ ਵਿੱਚੋਂ ਖਾਣਾ ਖਾਣ ਲੱਗ ਪਿਆ। ਭਾਈ ਬਹਿਲੋ ਬੜੇ ਪ੍ਰੇਮ ਨਾਲ ਸਰੋਵਰ ਵਿੱਚੋਂ ਮਿੱਟੀ ਦੇ ਟੋਕਰੇ ਭਰ ਕੇ ਚੁੱਕ ਕੇ ਬਾਹਰ ਸੁੱਟਦਾ ਸੀ। ਟੋਕਰੇ ਭਰਨ ਵਾਲਾ ਜਿਤਨੀ ਮਿੱਟੀ ਪਾ ਦਿੰਦਾ ਸੀ, ਉਤਨੀ ਹੀ ਬਹਿਲੋ ਚੁੱਕ ਕੇ ਲੈ ਜਾਂਦਾ ਸੀ। ਕਈ ਵਾਰ ਇਸ ਨੂੰ ਪਰਖਣ ਵਾਸਤੇ ਹਾਸੇ ਨਾਲ ਇਸ ਦੇ ਟੋਕਰੇ ਵਿੱਚ ਬਹੁਤ ਮਿੱਟੀ ਪਾ ਦਿੱਤੀ ਜਾਂਦੀ ਸੀ।
ਇੰਨੀ ਮਿੱਟੀ ਕਿ ਦੋ ਤਿੰਨ ਆਦਮੀ ਟੋਕਰਾ ਚੁੱਕ ਕੇ ਇਸ ਦੇ ਸਿਰ ਤੇ ਰੱਖਦੇ ਸਨ। ਪਰ ਭਾਈ ਬਹਿਲੋ ਸ਼ੀਘਰ ਹੀ ਟੋਕਰੇ ਮਿੱਟੀ ਬਾਹਰ ਸੁੱਟ ਕੇ ਦੌੜ ਕੇ ਆ ਜਾਂਦਾ ਸੀ ਅਤੇ ਹੋਰ ਟੋਕਰਾ ਭਰਾ ਲੈਂਦਾ ਸੀ। ਸਦਾ ਗੁਰੂ ਪ੍ਰੇਮ ਵਿੱਚ ਮਗਨ ਰਹਿੰਦਾ ਸੀ ਅਤੇ ਬੋਲਦਾ ਬਹੁਤ ਥੋੜ੍ਹਾ ਸੀ। ਭੁੱਖ ਤੇ ਨੀਂਦ ਦੀ ਕੋਈ ਪਰਵਾਹ ਨਹੀਂ ਸੀ ਕਰਦਾ। ਸਦਾ ਹੀ ਮਨ ਨੂੰ ਗੁਰੂ ਪ੍ਰੇਮ ਵਿੱਚ ਅਤੇ ਤਨ ਨੂੰ ਗੁਰੂ ਕਾਰ ਵਿੱਚ ਲਾਈ ਰੱਖਦਾ ਸੀ। ਇੱਕ ਦਿਨ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਬਹਿਲੋ, ਤੇਰੀ ਸੇਵਾ ਥਾਏਂ ਪੈ ਗਈ ਹੈ, ਮਾਲਕ ਨੇ ਪ੍ਰਵਾਨ ਕਰ ਲਈ ਹੈ। ਹੁਣ ਤੂੰ ਆਪਣੇ ਘਰ ਜਾ ਕੇ ਸਤਨਾਮ ਦਾ ਸਿਮਰਨ, ਸਾਧ ਸੰਗਤ ਦਾ ਮਿਲਾਪ ਤੇ ਸੇਵਾ ਕਰਿਆ ਕਰ। ਇਸ ਤਰ੍ਹਾਂ ਭਾਈ ਬਹਿਲੋ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਕੀਤਾ ਤੇ ਉਹ ਗੁਰੂ ਚਰਨਾਂ ਵਿੱਚ ਜਾ ਟਿਕਿਆ। ਭਾਈ ਬਹਿਲੋ ਜੀ ਦੀ ਵੰਸ਼ ਭਾਈ ਕੇ ਕਰਕੇ ਪ੍ਰਸਿੱਧ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।